ਮੈਨੂੰ 22 ਸਾਲ ਲੱਗ ਗਏ ਇਹ ਕੁਝ ਕਰਨ ਨੂੰ। ਮੈਂ ਇਦਾਂ ਨਹੀਂ ਕਹਿੰਦਾ ਕਿ ਮੈਂ ਵੱਡੀ ਗੱਲ ਕੀਤੀ, ਮੈਂ ਮਿਹਨਤ ਕਰਦੇ ਸੀ, ਮੈਂ ਚਾਹੁੰਦਾ ਸੀ ਇਦਾਂ ਕਰਨਾ। ਪਰ ਮੈਂ ਚਾਹੁੰਦਾ ਕਿ ਜਿਹੜੇ ਆ ਬੱਚੇ ਆ, ਇਹਨਾਂ ਨੂੰ ਸੁਪਨਾ ਨਾ ਲੱਗੇ, ਇਹਨਾਂ ਨੂੰ ਡੇ 1 ਤੋਂ ਉਹਨਾਂ ਦਾ ਝਾਕਾ ਖੁੱਲੇ ਕਿ ਸਟੇਜਾਂ ਵੱਡੀਆਂ ਸਟੇਜਾਂ ਨਹੀਂ ਹੈਗੀਆਂ, ਅਸੀਂ ਕਦੇ ਵੀ ਭਰ ਸਕਦੇ ਹਾਂ ਸਟੇਡੀਅਮ, ਐਰੀਨਾ।
ਵਰਦਾਨ ਸਿੰਘ ਜੀ, ਜਦੋਂ ਤੁਸੀਂ ਦਲਜੀਤ ਦੁਸਾਂਝ ਦੇ ਸ਼ੋਅ ਵਿੱਚ ਜਾਂਦੇ, ਹੋਇਆ ਕੀ ਸੀਗਾ?
ਦਲਜੀਤ ਸ਼ੋਅ ਦੀਆਂ ਟਿਕਟਾਂ ਸ਼ੁਰੂ ਹੋਈਆਂ ਵਿਕਣੀਆਂ।
ਅੱਛਾ ਜੀ।
ਤੇ ਦੋਨੋਂ ਆਏ, ਕਹਿੰਦੇ ਕਿ ਪਾਪਾ, ਅਸੀਂ ਜਾਣਾ ਚਾਹੁੰਦੇ ਹਾਂ। ਟਿਕਟ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਸੀ ਤੇ ਜਾਣਾ ਵੀ ਅਸੀਂ ਸਾਰੇ ਚਾਹ ਰਹੇ ਸੀ। ਤੇ ਮੈਂ ਫਿਰ ਇਹਨਾਂ ਨੇ, ਮੈਂ ਕਿਹਾ it's expensive, ਕਿ ਪਾਪਾ ਜੇ ਚਾਰ ਟਿਕਟਾਂ ਲੈਣੀਆਂ ਤੇ ਤਾਂ ਇਹਨਾਂ ਨੇ ਫਿਰ ਪ੍ਰੋਮਿਸ ਕੀਤਾ ਕਿ ਇਹਨੇ ਕਿਹਾ ਕਿ ਮੈਂ ਪੰਜ ਪੌੜੀਆਂ ਦਾ ਪਾਠ ਕਰਕੇ ਸੁਣਾਊਂਗਾ ਜਾਣ ਤੋਂ ਪਹਿਲਾਂ, ਜਦ ਤੱਕ ਮੈਂ ਪ੍ਰਪੇਅਰ ਕਰੂੰਗਾ।
ਅੱਛਾ ਜੀ। ਅੱਛਾ, ਠੀਕ ਹੈ।
ਤੇ ਤੇ ਬੇਟੀ ਨੇ ਕਿਹਾ ਕਿ ਮੈਂ ਰਹਿਰਾਸ ਦਾ ਪਾਠ ਸੁਣਾਉਂਗੀ।
ਤੁਹਾਨੂੰ ਉਮੀਦ ਸੀ ਵੀ ਇਹ ਹੋਊਗਾ ਇਸ ਤਰ੍ਹਾਂ? ਸੋਚ ਕੇ ਗਏ ਸੀ ਕਿ ਨਹੀਂ?
ਨੋ, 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 ਇਹਨੂੰ ਯਕੀਨ ਸੀਗਾ ਤੇ ਸਾਨੂੰ ਕੋਈ ਇੱਦਾਂ ਦਾ ਸੀ ਕਿ ਅਸੀਂ ਕਿਹਾ ਚੱਲ ਬੱਚੇ ਦੀ ਇੱਕ ਤਰ੍ਹਾਂ ਦੀ ਹੁੰਦੀ ਨਾ ਕਿਉਰਿਓਸਿਟੀ ਜੀ, ਚੱਲ ਜੋ ਕਹਿੰਦਾ ਹੋ ਜਾਏਗਾ ਤਾਂ ਠੀਕ ਆ, ਨਹੀਂ ਤਾਂ ਜਾਣੀ ਟਰਾਈ ਕਰ ਲਿਆ, ਠੀਕ ਆ।
ਅੱਛਾ ਜੀ।
ਈਵਨ ਕਿ ਜਿਹੜੇ ਕੋਲੋਂ ਗੈਰੀ ਬੱਸੀ ਕੋਲ ਭੰਗੜਾ ਸਿੱਖਦਾ, ਉਹਨਾਂ ਨੂੰ ਕਿਹਾ ਕਿ ਰਿਕੁਐਸਟ ਕੀਤੀ ਇਹਦੀ ਪੱਗ ਬੰਨ੍ਹ ਦਿਓ, ਤੇ ਲੇਕਿਨ ਉਹ ਉਸ ਦਿਨ ਅਵੇਲੇਬਲ ਨਹੀਂ ਸੀ ਤੇ ਉਹਨਾਂ ਦੇ ਢੋਲੀ ਸੀ, ਤੇ ਉਹਨਾਂ ਨੇ ਪੱਗ ਬੰਨੀ ਇਹਦੇ।
ਹਾਂਜੀ। ਹਾਂਜੀ। ਬੜੀ ਤੁਰਲੇ ਵਾਲੀ ਪੱਗ ਬੰਨ੍ਹ ਕੇ ਗਏ, ਪੂਰੀ ਕੱਪੜੇ ਪਹਿਨ ਡਰੈਸ ਅਪ ਕਰਕੇ ਗਏ।
ਉਹ ਯੈਸ, ਉਹਨਾਂ ਨੇ ਪੱਗ ਬੰਨ੍ਹ ਕੇ, ਹਾਂਜੀ ਹਾਂਜੀ ਹਾਂਜੀ, ਸਾਰਾ ਉਹੀ ਗੈਟਅਪ ਆ ਇਹਦਾ ਜੋ ਇਹ ਪਾ ਕੇ ਗਿਆ ਸੀ।
ਅੱਛਾ ਜੀ।
ਤੇ ਜਾ ਕੇ ਜਦੋਂ ਇਹ ਉੱਥੇ ਪਰਫੋਰਮ ਕਰ ਰਿਹਾ ਸੀ, ਵੈਸੇ ਹੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਸ਼ੋਅ, ਤੇ ਉਹ ਆਏ ਤਾਂ ਕਿਉਂਕਿ ਉਹਨਾਂ ਦੇ ਕਰੂ ਮੈਂਬਰ ਜਿਹੜੇ ਹੁੰਦੇ ਆ ਉਹ ਪਿਕਚਰ ਲੈਂਦੇ ਰਹਿੰਦੇ ਬੱਚਿਆਂ ਦੀਆਂ, ਬਟ ਇੱਥੋਂ ਯਾਨੀ ਸ਼ੁਰੂਆਤ ਹੋਈ ਹੈ।
ਜੀ। ਤੇ ਉਸ ਤੋਂ ਬਾਅਦ ਫਿਰ ਤੁਸੀਂ ਦੱਸੋ ਕੀ ਹੋਇਆ ਵੀ ਜਦੋਂ ਕਿੰਨੇ ਕੁ ਸਮੇਂ ਬਾਅਦ ਇਹ ਮੌਕਾ ਮਿਲਦਾ ਹੈਗਾ ਵੀ ਸ਼ੋਅ ਅੱਧਾ ਲੰਘ ਚੁੱਕਿਆ ਹੁੰਦਾ ਜਾਂ ਥੋੜਾ ਹੀ ਸੀਗਾ, ਵੀ ਜਦੋਂ ਤੁਸੀਂ ਸਟੇਜ ਦੇ ਨੇੜੇ ਜਾ ਕੇ ਭੰਗੜਾ ਪਾਉਣਾ ਸ਼ੁਰੂ ਕੀਤਾ ਸੀ ਦੋਨੇ ਭੈਣ ਭਾਈਆਂ ਨੇ ਜਾਂ ਕਿਤੇ ਆਪਣੀ ਸੀਟ ਦੇ ਕੋਲ?
ਹੋਇਆ ਕਿ ਜਿਹੜੀਆਂ ਅਗਲੀਆਂ ਸੀਟਾਂ ਸੀ, ਅਸੀਂ ਥੋੜ੍ਹੇ ਜਿਹੇ ਪਿੱਛੇ ਸੀ ਤੇ ਉੱਥੇ ਜਿਹੜੀਆਂ ਸੀਟਾਂ ਸੀ ਉਹ ਲੇਟ ਆਏ ਕਰੀਬ 45 ਮਿੰਟ।
ਹਾਂਜੀ। ਜੀ।
ਉਹ ਸਾਨੂੰ ਜਾਂ ਕਹਿ ਲਓ ਲੱਕੀਲੀ ਬੈਨੀਫਿਟ ਮਿਲ ਗਿਆ। ਇਹ ਅੱਗੇ ਜਾ ਕੇ ਭੰਗੜਾ ਪਾਉਂਦੇ ਰਹੇ, ਉਹਨਾਂ ਦਾ ਕਰੂ ਆ ਕੇ ਇਹਦੀ ਫੋਟੋ ਖਿੱਚਦੇ ਰਹੇ ਦੋਨਾਂ। ਇਹ ਬੇਟੀ ਉਹ ਬਣਾ ਕੇ ਲੈ ਕੇ ਗਈ ਸੀ ਬੈਨਰ ਜਿਹਾ।
ਅੱਛਾ ਜੀ।
ਤੇ
ਉਹ ਬੈਨਰ ਤੇ ਕੀ ਲਿਖਿਆ ਸੀ?
ਜਿਹੜੇ ਉਹਨਾਂ ਦੇ ਨਾਲ ਹੁੰਦੇ ਆ ਕੰਗ ਭਾਜੀ।
ਜੀ, ਸਰਦਾਰ ਸਾਹਿਬ ਹੁੰਦੇ ਆ।
ਹਾਂਜੀ, ਉਹ ਆਏ ਮੇਰੇ ਕੋਲ ਤੇ ਕਹਿੰਦੇ ਕਿ ਇਹ ਬੱਚੇ ਨੂੰ ਅਸੀਂ ਲੈ ਕੇ ਜਾਣਾ।
ਅੱਛਾ ਜੀ।
ਤੇ ਉਹ ਸਾਡੇ ਤਾਂ <laughs> ਜਾਣੀ ਜਿੱਦਾਂ ਜੋ ਸੋਚ ਰਹੇ ਸੀ, ਉਹ ਜਿੱਦਾਂ ਹੋਣ ਲੱਗਿਆ ਤਾਂ ਦੇਖ ਕੇ ਬੜਾ ਅਜੀਬ ਜਿਹਾ ਲੱਗਿਆ ਕਿ ਰੀਅਲੀ, ਰੀਅਲੀ।
ਬਹੁਤ ਥੱਲਿਓਂ ਸ਼ੁਰੂ ਕੀਤਾ ਮੈਂ। ਕੋਈ ਹੈ ਨਹੀਂ ਸੀ ਦੱਸਣ ਵਾਲਾ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਔਰ ਜਦੋਂ ਅਸੀਂ ਸ਼ੁਰੂ ਕੀਤਾ, ਉਦੋਂ YouTube ਵੀ ਹੁੰਦਾ ਨਹੀਂ ਸੀ, ਉਦੋਂ ਕੈਸਟਾਂ ਹੁੰਦੀਆਂ ਸੀ, ਕੈਸਟਾਂ। ਤੇ ਜੇ ਤੁਸੀਂ ਕੰਪਨੀ ਦੇ ਕੋਲ ਜਾ ਕੇ ਮਿਹਨਤ ਕਰੋਗੇ ਤਾਂ ਹੀ ਟੇਪ ਆਉਂਦੀ ਸੀ, ਆਪਣੇ ਵੱਲੋਂ ਗਾਣਾ ਨਹੀਂ ਸੀ ਆ ਸਕਦਾ। ਜਿਵੇਂ ਮੈਂ ਅੱਜ ਗਾਉਣਾ, ਮੈਂ YouTube ਤੇ ਪਾ ਸਕਦਾ ਗਾਣਾ, ਉਦੋਂ ਨਹੀਂ ਸੀ ਇੱਦਾਂ ਹੁੰਦਾ। ਉਦੋਂ ਜੇ ਕਿਸੇ ਕੰਪਨੀ ਵਾਲੇ ਨੇ ਤੁਹਾਨੂੰ ਰੱਖ ਲਿਆ ਤਾਂ ਇਹ ਲੱਗਦਾ ਸੀ ਵੀ ਯਾਰ ਗੱਲ ਬਣ ਗਈ ਸਾਡੀ। ਸੋ ਮੈਨੂੰ 22 ਸਾਲ ਹੋ ਗਏ ਇੱਥੇ ਤੱਕ ਪਹੁੰਚਦਿਆਂ ਨੂੰ। ਅੱਜ ਜਾ ਕੇ ਸਟੇਡੀਅਮ ਸੋਲਡ ਆਊਟ ਹੋਣ ਲੱਗੇ, ਅੱਜ ਜਾ ਕੇ 22 ਸਾਲ ਬਾਅਦ। ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ, ਕਦੇ BC stadium ਅੱਜ ਤੱਕ ਭਰਿਆ ਨਹੀਂ ਸੀ, ਸੋਲਡ ਆਊਟ ਕੀਤਾ BC stadium Vancouver ਦੇ ਵਿੱਚ। 50,000 ਤੋਂ ਜ਼ਿਆਦਾ ਬੰਦਾ ਸੀ। ਮੈਨੂੰ 22 ਸਾਲ ਲੱਗ ਗਏ ਇਹ ਕੁਝ ਕਰਨ ਨੂੰ। ਤੇ ਮੈਂ ਇਦਾਂ ਨਹੀਂ ਕਹਿੰਦਾ ਕਿ ਮੈਂ ਵੱਡੀ ਗੱਲ ਕੀਤੀ, ਮੈਂ ਮਿਹਨਤ ਕਰਦਾ ਸੀ, ਮੈਂ ਚਾਹੁੰਦਾ ਸੀ ਇਦਾਂ ਕਰਨਾ। ਪਰ ਮੈਂ ਚਾਹੁੰਦਾ ਕਿ ਜਿਹੜੇ ਆ ਬੱਚੇ ਆ, ਇਹਨਾਂ ਨੂੰ ਸੁਪਨਾ ਨਾ ਲੱਗੇ, ਇਹਨਾਂ ਨੂੰ ਡੇ 1 ਤੋਂ ਇਹਨਾਂ ਦਾ ਝਾਕਾ ਖੁੱਲੇ ਕਿ ਸਟੇਜਾਂ ਵੱਡੀਆਂ ਸਟੇਜਾਂ ਨਹੀਂ ਹੈਗੀਆਂ, ਅਸੀਂ ਕਦੇ ਵੀ ਭਰ ਸਕਦੇ ਹਾਂ ਸਟੇਡੀਅਮ, ਐਰੀਨਾ। ਇਹਨਾਂ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਦਾ ਮਕਸਦ ਵੀ ਸਿਰਫ ਇਹੀ ਹੈ ਕਿ ਇਹਨਾਂ ਦਾ ਝਾਕਾ ਖੁੱਲੇ, ਡੇ 1 ਤੋਂ ਇਹਨਾਂ ਨੂੰ ਇਹ ਸਟੇਜਾਂ ਵੱਡੀਆਂ ਨਾ ਲੱਗਣ। ਸਾਨੂੰ ਬਹੁਤ ਟਾਈਮ ਲੱਗ ਗਿਆ, ਪਰ ਇਹਨਾਂ ਨੂੰ ਟਾਈਮ ਨਹੀਂ ਲੱਗਣਾ।
ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਪੰਜਾਬੀ ਸੰਗੀਤ ਦੀਆਂ ਧੂਮਾਂ ਕਿੰਨੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਜਦੋਂ ਗੱਲ ਆਉਂਦੀ ਹੈ ਪੰਜਾਬੀ ਗੀਤ ਸੰਗੀਤ ਦੀ, ਤਾਂ ਉਸ ਵਿੱਚ ਪੰਜਾਬੀ ਗਾਇਕ ਜੋ ਦਲਜੀਤ ਦੁਸਾਂਝ ਹੈ, ਉਹਨਾਂ ਦਾ ਨਾਮ ਸਿਰ ਚੜ੍ਹ ਕੇ ਬੋਲਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਛੋਟੇ ਜਿਹੇ ਸਰਦਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ। ਪਿਛਲੇ 3-4 ਮਹੀਨੇ ਪਹਿਲੇ ਇੱਥੇ ਇੱਕ ਸ਼ੋਅ ਹੁੰਦਾ ਉਹਨਾਂ ਦਾ। ਉਹ ਸ਼ੋਅ ਦੇ ਵਿੱਚ ਇਹਨਾਂ ਨੂੰ ਉਸ ਦੇ ਨਾਲ, ਦਲਜੀਤ ਦੁਸਾਂਝ ਦੇ ਨਾਲ ਭੰਗੜਾ ਪਾਉਣ ਦਾ ਮੌਕਾ ਮਿਲਦਾ। ਆਪਾਂ ਸਾਰੀ ਗੱਲਬਾਤ ਪੁੱਛਦੇ ਹਾਂ, ਇਹ ਮੌਕਾ ਕਿਵੇਂ ਬਣਿਆ, ਇਹ ਪਹਿਲੇ ਤੁਹਾਡੇ ਉਹਨਾਂ ਨਾਲ ਗੱਲਬਾਤ ਹੋਈ ਸੀ ਜਾਂ ਐਨ ਮੌਕੇ ਦੇ ਉੱਤੇ ਇਹ ਸਾਰਾ ਕੁਝ ਵਾਪਰਿਆ? ਸਭ ਪੁੱਛਦੇ ਹਾਂ। ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਭੈਣ ਨਾਲ ਹੈ, ਸਰਦਾਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਕਰੀਏ ਸਵਾਗਤ। ਹਾਂਜੀ ਵੀਰ ਜੀ, ਹੈਪੀ ਸਿੰਘ ਜੀ, ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਜੀ, thank you ਜੀ।
ਅੱਛਾ ਜੀ, ਤੁਹਾਡਾ ਨਾਮ ਕੀ ਹੈ, ਪਹਿਲਾਂ ਤਾਂ ਇਹ ਦੱਸੋ।
ਵਰਦਾਨ।
ਵਰਦਾਨ ਸਿੰਘ ਜੀ, ਜਦੋਂ ਤੁਸੀਂ ਦਲਜੀਤ ਦੁਸਾਂਝ ਦੇ ਸ਼ੋਅ ਵਿੱਚ ਜਾਂਦੇ, ਹੋਇਆ ਕੀ ਸੀਗਾ? ਤੁਸੀਂ ਦੱਸੋ ਜੀ।
ਜੇ ਮੈਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੱਸਾਂ, ਦਲਜੀਤ ਸ਼ੋਅ ਦੀਆਂ ਟਿਕਟਾਂ ਸ਼ੁਰੂ ਹੋਈਆਂ ਵਿਕਣੀਆਂ।
ਅੱਛਾ ਜੀ।
ਤੇ ਦੋਨੋਂ ਆਏ, ਕਹਿੰਦੇ ਕਿ ਪਾਪਾ, ਅਸੀਂ ਜਾਣਾ ਚਾਹੁੰਦੇ ਹਾਂ।
ਟਿਕਟ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਸੀ ਅਤੇ ਜਾਣਾ ਵੀ ਅਸੀਂ ਸਾਰੇ ਚਾਹ ਰਹੇ ਸੀ।
ਕਿੰਨੇ ਦੀ ਸੀ ਟਿਕਟ ਜੀ?
300 ਤੋਂ ਸ਼ੁਰੂ ਹੋ ਰਹੀ ਸੀਗੀ ਜਿਹੜੀ, ਯਾਨੀ ਕਿ ਜੇ ਤੁਸੀਂ ਸਿਟਿੰਗ ਵਾਲੀ ਚੇਅਰ ਲੈਣੀ। ਅੱਗੇ ਜਿਹੜੀਆਂ ਸੀਗੀਆਂ ਉਹ ਤਾਂ ਰਾਊਂਡ ਅਬਾਊਟ 300 4000 ਡਾਲਰ, 3000 4000 ਦੀ ਵੀ ਸੀ, ਅਤੇ ਅਸੀਂ ਥੋੜ੍ਹਾ ਜਿਹਾ ਸਾਈਡ 'ਤੇ ਲਈ ਤਾਂ ਉਹ 300 350 ਦੇ ਕਰੀਬ ਸ਼ੁਰੂ ਹੋ ਰਹੀ ਸੀ। ਅਤੇ ਮੈਂ ਫਿਰ ਇਹਨਾਂ ਨੇ, ਮੈਂ ਕਿਹਾ it's expensive, ਕਿ ਪਾਪਾ ਜੇ ਚਾਰ ਟਿਕਟਾਂ ਲੈਣੀਆਂ ਕਿ, ਤਾਂ ਇਹਨਾਂ ਨੇ ਫਿਰ ਪ੍ਰੋਮਿਸ ਕੀਤਾ ਕਿ ਇਹਨੇ ਕਿਹਾ ਕਿ ਮੈਂ ਪੰਜ ਪੌੜੀਆਂ ਦਾ ਪਾਠ ਕਰਕੇ ਸੁਣਾਊਂਗਾ ਜਾਣ ਤੋਂ ਪਹਿਲਾਂ, ਜਦ ਤੱਕ ਮੈਂ ਪ੍ਰਪੇਅਰ ਕਰੂੰਗਾ।
ਅੱਛਾ ਜੀ, ਚਲ ਠੀਕ ਹੈ ਜੀ।
ਅਤੇ ਬੇਟੀ ਨੇ ਕਿਹਾ ਕਿ ਮੈਂ ਰਹਿਰਾਸ ਦਾ ਪਾਠ ਸੁਣਾਊਂਗੀ।
ਜੀ।
ਅਤੇ ਇਹਨਾਂ ਨੇ ਫਿਰ ਟਿਕਟਾਂ ਮੈਂ ਬਾਏ ਕਰ ਲਈਆਂ, 3 ਮਹੀਨੇ ਪਹਿਲਾਂ ਬਾਏ ਕੀਤੀਆਂ ਸੀ। ਅਤੇ ਇਹਨਾਂ ਦੋਨਾਂ ਨੇ ਇੱਥੇ ਆਪਣੇ ਰੋਜ਼ਵਿਲ ਪੰਜਾਬੀ ਸਕੂਲ 'ਚ ਵੀ ਫੰਕਸ਼ਨ ਸੀ, ਉਹਦੀ ਪ੍ਰੈਪਰੇਸ਼ਨ ਕਰ ਰਹੇ ਸੀ, ਅਤੇ ਨਾਲ ਇਹਨਾਂ ਨੂੰ ਇਹ ਵੀ ਸੀਗਾ ਕਿ ਅਸੀਂ ਪਾਪਾ ਨੂੰ ਕਰਕੇ ਦਿਖਾਉਣਾ।
ਨਾਲ ਕਲਚਰ ਦੇ ਨਾਲ ਵੀ ਜੁੜਦੇ, ਨਾਲ ਧਰਮ ਦੇ ਨਾਲ ਵੀ, ਪੂਰਾ ਬਰਾਬਰ ਬੈਲੈਂਸ ਰੱਖਿਆ।
ਓ ਯੈਸ ਯੈਸ, ਜੀ। ਅਤੇ ਇਹਨਾਂ ਨੇ ਫਿਰ ਜਾਣ ਤੋਂ, ਜਿੱਦਣ ਜਾਣਾ ਸੀ ਉੱਦਣ ਸਵੇਰੇ ਹੀ,
ਫਿਰ ਆਪ ਇਹਨਾਂ ਨੇ ਆਪਣੀ ਕਮਿਟਮੈਂਟ ਪੂਰੀ ਕੀਤੀ,
ਓ ਯੈਸ, ਇਹਨਾਂ ਲੈ ਕੇ ਤਾਂ ਗਿਆ ਸਵੇਰੇ, ਪਹਿਲਾਂ ਇਹਨਾਂ ਤੋਂ ਸੁਣਿਆ ਅਤੇ ਉਹ ਮੈਂ ਰਿਕਾਰਡ ਕੀਤਾ।
ਸ਼ਰਤ ਰੱਖੀ। ਹਾਂਜੀ
ਇਹਨੇ ਆਪਣੇ ਪੰਜ ਪੌੜੀਆਂ ਦਾ ਪਾਠ ਸੁਣਾਇਆ ਅਤੇ ਬੇਟੀ ਨੇ ਵੀ ਸੁਣਾਇਆ, ਅਤੇ ਤਾਂ ਕਰਕੇ ਇਹਨਾਂ ਦੀ ਅਪਰੂਵਲ ਹੋਈ, ਤਾਂ ਲੈ ਕੇ ਗਏ।
ਜੀ।
ਯਾ
ਅੱਛਾ ਜੀ, ਤੇ ਫਿਰ ਕੀ ਹੈ ਪੁੱਤਰ, ਤੁਸੀਂ ਦੱਸੋਗੇ ਵੀ ਜਦੋਂ ਤੁਸੀਂ ਉੱਥੇ ਸਟੇਜ ਤੇ ਪਹੁੰਚਦੇ ਹੋ ਵੀ ਕਿੱਦਾਂ ਮੌਕਾ ਬਣਿਆ ਸਾਰਾ?
ਹਾਂ, ਮੌਕਾ ਤਾਂ ਵਰਦਾਨ ਜਦੋਂ ਕੰਸਰਟ ਸ਼ੁਰੂ ਹੋਇਆ ਸੀਗਾ, ਉਦੋਂ ਫਿਰ ਉਹ ਆਪ ਹੀ ਆਪਣਾ ਲੱਗਾ ਰਿਹਾ ਭੰਗੜਾ ਪਾਉਣ, ਤੇ ਫਿਰ ਤਾਂ ਕਰਕੇ ਦਲਜੀਤ ਨੇ ਦੇਖਿਆ ਉਹਨੂੰ। ਤੇ ਔਨ the spot ਸਾਰਾ ਕੁਛ।
ਅੱਛਾ, ਔਨ the spot ਹੋਇਆ ਸਾਰਾ ਕੁਝ, ਕੋਈ ਫਿਕਸ ਨਹੀਂ ਸੀ ਪਹਿਲੇ,
ਨਹੀਂ, ਸਾਰਾ ਕੁਛ।
ਟੋਟਲੀ ਔਨ the spot ਸਾਰਾ ਕੁਝ ਹੋਇਆ। ਕੋਈ ਯਾਨੀ ਕਿ ਜਿੱਦਾਂ ਆਪਾਂ ਦੇਖਦੇ ਹੁੰਦੇ ਹਾਂ ਕਿ ਬਈ, no no no, not at all, ਕੁਛ ਵੀ ਨਹੀਂ।
ਕੋਈ ਰਿਹਰਸਲ ਵਗੈਰਾ ਹੋਈ ਹੋਵੇ ਕਿਸੇ ਸ਼ੋਅ ਦੇ ਵਿੱਚ?
ਜਸਟ ਇਹ ਕਿ ਅਸੀਂ ਥੋੜ੍ਹੀ ਦੇਰ ਪਹਿਲਾਂ ਪਹੁੰਚ ਗਏ ਸੀ ਉੱਥੇ, ਅਤੇ ਉੱਥੇ ਇਹਨੂੰ ਮੈਂ ਕਿਹਾ ਜੇ ਤੂੰ ਰੀਅਲੀ ਜਾਣਾ ਚਾਹੁੰਦਾ ਤਾਂ, ਕਿਉਂਕਿ ਉਦੋਂ ਸਾਰਾ ਖਾਲੀ ਸੀ ਆਡੀਟੋਰੀਅਮ ਅਤੇ ਮਤਲਬ ਕਿ ਅਸੀਂ ਅੱਧਾ ਪੌਣਾ ਘੰਟਾ ਪਹਿਲਾਂ ਚੱਲ ਗਏ ਸੀ।
ਅੱਛਾ, ਤੁਸੀਂ ਪਹਿਲੇ ਹੀ ਚਲੇ ਗਏ ਸੀ, ਬਹੁਤ ਐਡਵਾਂਸ ਜੀ।
ਅਤੇ ਇਹ ਅੱਗੇ ਜਾ ਕੇ ਫਿਰ ਦੋਨੋਂ ਭੈਣ ਭਰਾ ਭੰਗੜਾ ਪਾਉਣ ਲੱਗ ਗਏ, ਸਟੈਪ ਕਰਨ ਲੱਗ ਗਏ ਓਬਵੀਅਸ।
ਅੱਛਾ, ਗੁੜੀਆ ਵੀ ਭੰਗੜਾ ਪਾ ਲੈਂਦੇ ਜੀ?
ਹਾਂਜੀ, ਅਤੇ ਇਹਨੇ ਵੀ ਇਹ ਟੀ-ਸ਼ਰਟ 'ਤੇ ਦਲਜੀਤ ਦੁਸਾਂਝ ਦਾ ਹੀ ਫੋਟੋ ਲਾਈ ਸੀਗੀ, ਅਤੇ ਦੋਨਾਂ ਨੇ ਇਹਨੇ ਪਿੱਛੇ ਲਾਈ ਓ ਆ, ਅਤੇ ਉਹ ਵੀ ਪ੍ਰੈਪਰੇਸ਼ਨ ਇਹਨਾਂ ਨੇ ਪਹਿਲਾਂ ਕੀਤੀ ਕਿ ਬੇਟੀ ਨੇ ਦੋਨਾਂ ਦੇ।
ਓ ਅੱਛਾ ਜੀ, ਤੁਹਾਨੂੰ ਉਮੀਦ ਸੀ ਵੀ ਇਹ ਹੋਊਗਾ ਇਸ ਤਰ੍ਹਾਂ, ਸੋਚ ਕੇ ਗਏ ਸੀ ਕਿ ਨਹੀਂ?
ਨੋ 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 ਨੋ, ਇਹਨੂੰ ਯਕੀਨ ਸੀਗਾ ਅਤੇ ਸਾਨੂੰ ਕੋਈ ਇੱਦਾਂ ਦਾ ਨਹੀਂ ਸੀ ਕਿ ਅਸੀਂ ਕਿਹਾ ਚੱਲ ਬੱਚੇ ਦੀ ਇੱਕ ਤਰ੍ਹਾਂ ਦੀ ਹੁੰਦੀ ਨਾ ਕਿਉਰਿਓਸਿਟੀ ਜਿਹੀ, ਚੱਲ ਵੀ ਜੋ ਕਹਿੰਦਾ ਹੋ ਜਾਏਗਾ ਤਾਂ ਠੀਕ ਆ, ਨਹੀਂ ਤਾਂ ਜਾਣੀ ਟਰਾਈ ਕਰ ਲਿਆ ਠੀਕ ਆ।
ਅੱਛਾ ਜੀ,
ਤੇ ਈਵਨ ਕਿ ਜਿਹੜੇ ਕੋਲੋਂ ਗੈਰੀ ਬੱਸੀ ਕੋਲ ਭੰਗੜਾ ਸਿੱਖਦਾ, ਉਹਨਾਂ ਨੂੰ ਕਿਹਾ ਕਿ ਰਿਕੁਐਸਟ ਕੀਤੀ ਇਹਦੀ ਪੱਗ ਬੰਨ੍ਹ ਦਿਓ।
ਹਾਂਜੀ। ਹਾਂਜੀ।
ਤੇ ਲੇਕਿਨ ਉਹ ਉਸ ਦਿਨ ਅਵੇਲੇਬਲ ਨਹੀਂ ਸੀ ਤੇ ਉਹਨਾਂ ਦੇ ਢੋਲੀ ਸੀ, ਤੇ ਉਹਨਾਂ ਨੇ ਪੱਗ ਬੰਨ੍ਹੀ ਇਹਦੇ।
ਹਾਂਜੀ। ਬੜੀ ਤੁਰਲੇ ਵਾਲੀ ਪੱਗ ਬੰਨ੍ਹ ਕੇ ਗਏ, ਪੂਰੀ ਕੱਪੜੇ ਪਹਿਨ ਡਰੈਸ ਅਪ ਹੋ ਕੇ ਗਏ।
ਉਹ ਯੈਸ, ਉਹਨਾਂ ਨੇ ਪੱਗ ਬੰਨ੍ਹ ਕੇ। ਹਾਂਜੀ ਹਾਂਜੀ ਹਾਂਜੀ, ਸਾਰਾ ਉਹੀ ਗੈਟਅਪ ਆ ਇਹਦਾ ਜੋ ਇਹ ਪਾ ਕੇ ਗਿਆ ਸੀਗਾ।
ਅੱਛਾ ਜੀ।
ਤੇ ਅਸੀਂ ਫਿਰ ਉੱਥੇ ਜਾ ਕੇ ਜਦੋਂ ਇਹ ਉੱਥੇ ਪਰਫੋਰਮ ਕਰ ਰਿਹਾ ਸੀ, ਵੈਸੇ ਹੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਸ਼ੋਅ, ਤੇ ਉਹ ਆਏ ਤਾਂ ਕਿਉਂਕਿ ਉਹਨਾਂ ਦੇ ਕਰੂ ਮੈਂਬਰ ਜਿਹੜੇ ਹੁੰਦੇ ਆ ਉਹ ਪਿਕਚਰ ਲੈਂਦੇ ਰਹਿੰਦੇ ਬੱਚਿਆਂ ਦੀਆਂ।
ਜੀ।
ਬਟ ਇੱਥੋਂ ਜਾਣੀ ਸ਼ੁਰੂਆਤ ਹੋਈ ਹੈ। ਯਾ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਦੱਸੋ ਕੀ ਹੋਇਆ ਵੀ ਜਦੋਂ ਕਿੰਨੇ ਕੁ ਸਮੇਂ ਬਾਅਦ ਇਹ ਮੌਕਾ ਮਿਲਦਾ ਹੈਗਾ ਵੀ ਸ਼ੋਅ ਅੱਧਾ ਲੰਘ ਚੁੱਕਿਆ ਹੁੰਦਾ ਜਾਂ ਥੋੜਾ ਹੀ ਸੀਗਾ, ਵੀ ਜਦੋਂ ਤੁਸੀਂ ਸਟੇਜ ਦੇ ਨੇੜੇ ਜਾ ਕੇ ਭੰਗੜਾ ਪਾਉਣਾ ਸ਼ੁਰੂ ਕੀਤਾ ਸੀ ਦੋਨੇ ਭੈਣ ਭਾਈਆਂ ਨੇ ਜਾਂ ਕਿਤੇ ਆਪਣੀ ਸੀਟ ਦੇ ਕੋਲ?
ਜਿੱਥੇ ਆਪਾਂ ਬੈਠੇ ਸੀਗੇ ਉੱਥੇ ਲਾਈਕ ਸਟੇਜ ਦੇ ਕੋਲ ਨਹੀਂ ਸੀਗੇ, ਬਸ ਫਿਰ ਕਈ ਸੀਟਾਂ ਸਾਹਮਣੇ ਖਾਲੀਆਂ ਸੀਗੀਆਂ ਤੇ ਮੈਂ ਤੇ ਵਰਦਾਨ ਉੱਥੇ ਜਾ ਕੇ ਖੜੇ ਹੋ ਗਏ ਤੇ ਫਿਰ ਜਿਨ੍ਹਾਂ ਦੀ ਸੀਟ ਸੀਗੀ ਉਹ ਕਦੇ ਆਏ ਨਹੀਂ।
ਅੱਛਾ ਜੀ। ਜੀ। ਜੀ।
ਸੋ ਫਿਰ ਉੱਥੇ ਆਪਾਂ ਸ਼ੁਰੂ ਕਰ ਲਿਆ ਆਪਣਾ ਤੇ ਫਿਰ ਹਾਂਜੀ, ਤੇ ਫਿਰ ਦਲਜੀਤ ਨੇ ਲਾਈਕ ਆਪਣਾ ਜਿਹੜਾ ਹਾਫ ਕੁਆਟਰ ਸੀ, ਹਾਫ ਟਾਈਮ ਕਹਿ ਦਿੰਦੇ ਆ, ਉਹ ਤੋਂ ਪਹਿਲਾਂ ਵਰਦਾਨ ਨੂੰ ਫਿਰ ਬੁਲਾਇਆ ਤੇ ਫਿਰ ਜਦੋਂ ਕਨਸਰਟ ਐਂਡ ਹੋਣ ਵਾਲਾ ਸੀਗਾ ਉਦੋਂ ਵੀ ਇੱਕ ਵਾਰੀ ਫੇਰ ਬੁਲਾਇਆ ਸੀਗਾ।
ਦੋਨੇ ਭੈਣ ਭਾਈਆਂ ਨੇ। ਹਾਂਜੀ।
ਸੋ ਫਿਰ
ਅੱਛਾ, ਜਿੱਥੇ ਜਿੱਥੇ ਆਪਣਾ ਦਲਜੀਤ ਦੁਸਾਂਝ ਸਟੇਜ ਤੇ ਪਰਫਾਰਮ ਕਰਦਾ, ਉਸ ਸਟੇਜ ਦੇ ਉੱਤੇ ਇਹਨਾਂ ਨੇ ਪਰਫਾਰਮ ਕੀਤਾ ਸੀ?
ਹਾਂਜੀ, ਉਸ ਸਟੇਜ 'ਤੇ ਪਰਫੋਰਮ ਕੀਤਾ। ਹੋਇਆ ਕੀ ਕਿ ਜਿਹੜੀਆਂ ਅਗਲੀਆਂ ਸੀਟਾਂ ਸੀ, ਅਸੀਂ ਥੋੜ੍ਹੇ ਜਿਹੇ ਪਿੱਛੇ ਸੀ ਅਤੇ ਉੱਥੇ ਜਿਹੜੀਆਂ ਸੀਟਾਂ ਸੀ ਉਹ ਲੇਟ ਆਏ ਕਰੀਬ 45 ਮਿੰਟ।
ਹਾਂਜੀ। ਜੀ।
ਉਹ ਸਾਨੂੰ ਜਾਂ ਕਹਿ ਲਓ ਲੱਕੀਲੀ ਬੈਨੀਫਿਟ ਮਿਲ ਗਿਆ। ਇਹ ਅੱਗੇ ਜਾ ਕੇ ਭੰਗੜਾ ਪਾਉਂਦੇ ਰਹੇ, ਉਹਨਾਂ ਦਾ ਕਰੂ ਆ ਕੇ ਇਹਦੀ ਫੋਟੋ ਖਿੱਚਦੇ ਰਹੇ ਦੋਨਾਂ। ਇਹ ਬੇਟੀ ਉਹ ਬਣਾ ਕੇ ਲੈ ਕੇ ਗਈ ਸੀ ਬੈਨਰ ਜਿਹਾ।
ਅੱਛਾ ਜੀ। ਉਹ ਬੈਨਰ ਤੇ ਕੀ ਲਿਖਿਆ ਸੀਗਾ?
ਅਤੇ ਉਹ
ਕੀ ਲਿਖਿਆ ਸੀਗਾ ਮੈਨੂੰ ਯਾਦ ਨਹੀਂ ਕੀ ਲਿਖਿਆ।
ਕੁਛ ਯਾਦ ਹੋਵੇ ਦੇਖੋ।
My brother and I want to hug you.
ਨਹੀਂ, ਯਾ ਇੱਦਾਂ ਲਿਖਿਆ ਸੀਗਾ।
ਅੱਛਾ ਜੀ।
ਅਤੇ ਉਹ ਤੋਂ ਬਾਅਦ 'ਚ ਜਿਹੜੇ ਉਹਨਾਂ ਦੇ ਨਾਲ ਹੁੰਦੇ ਆ ਕੰਗ ਭਾਜੀ,
ਜੀ, ਸਰਦਾਰ ਸਾਹਿਬ ਹੁੰਦੇ ਆ।
ਹਾਂਜੀ, ਉਹ ਆਏ ਮੇਰੇ ਕੋਲ ਅਤੇ ਕਹਿੰਦੇ ਕਿ ਇਹ ਬੱਚੇ ਨੂੰ ਅਸੀਂ ਲੈ ਕੇ ਜਾਣਾ।
ਜੀ। ਅੱਛਾ ਜੀ।
ਅਤੇ ਉਹ ਸਾਡੇ ਤਾਂ <laughs> ਜਾਣੀ ਜਿੱਦਾਂ ਜੋ ਸੋਚ ਰਹੇ ਸੀ ਉਹ ਜਿੱਦਾਂ ਹੋਣ ਲੱਗਿਆ ਤਾਂ ਦੇਖ ਕੇ ਬੜਾ ਅਜੀਬ ਜਿਹਾ ਲੱਗਿਆ ਕਿ ਰੀਅਲੀ ਰੀਅਲੀ। ਅਤੇ ਉਹ ਕਹਿੰਦੇ ਕਿ ਮੈਨੂੰ ਦੇ ਦਿਓ ਬੱਚਾ, ਕਿਉਂਕਿ ਅਸੀਂ ਪਿਛਲੀਆਂ ਸੀਟਾਂ 'ਤੇ ਸੀ।
ਅੱਛਾ ਜੀ।
ਅਤੇ ਮੈਂ ਉਹਨਾਂ ਨੂੰ ਚੱਕ ਕੇ ਥੱਲੇ ਫੜਾਤਾ ਅਤੇ ਉੱਥੇ ਕਹਿੰਦੇ ਕਿ ਮੇਰੇ ਕੋਲ ਛੱਡ ਜਾਓ ਅਤੇ ਅਸੀਂ ਟੇਕ ਕੇਅਰ ਕਰਾਂਗੇ।
ਜੀ।
ਬਟ ਫਿਰ ਉਹਨਾਂ ਨੇ ਦੇਖਿਆ ਕਿ ਥੋੜ੍ਹਾ ਟਾਈਮ ਲੱਗ ਰਿਹਾ, ਕਹਿੰਦੇ 6-7 ਗਾਣੇ ਹਜੇ ਹੋਰ ਹੋਣੇ ਆ, ਫਿਰ ਬੱਚਾ ਜਾਏਗਾ ਸਟੇਜ 'ਤੇ।
ਜੀ।
ਅਤੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ
ਕਿਹੜੇ ਗਾਣੇ ਦੇ ਉੱਤੇ ਪਰਫਾਰਮੈਂਸ ਯਾਦ ਹੈ ਤੁਹਾਨੂੰ ਕੋਈ? ਉਹ ਕਿਹੜਾ ਗਾਣਾ ਸੀ ਉਸ ਵੇਲੇ ਜਿਸ ਵੇਲੇ ਇਹਨਾਂ ਨੇ ਪਰਫਾਰਮੈਂਸ ਕੀਤੀ ਸੀਗੀ? ਤੁਹਾਨੂੰ ਕੋਈ ਯਾਦ ਹੈ ਜੀ ਵੀ ਕਿਹੜੇ ਗਾਣੇ ਦੇ ਉੱਤੇ ਤੁਸੀਂ ਜਿਹੜਾ ਭੰਗੜਾ ਪਾਇਆ ਸੀ?
ਤੁਹਾਡੇ ਵਿੱਚੋਂ ਕਿਸੇ ਨੂੰ ਵੀ ਯਾਦ ਹੋਵੇ ਵੀ ਉਹ ਕਿਹੜਾ ਭੰਗੜਾ ਸੀ, ਕਿਹੜਾ ਗੀਤ ਸੀ, ਜਿਸ ਵੇਲੇ ਤੁਸੀਂ ਉਹਦੇ ਨਾਲ, ਕਿੰਨੇ ਕੁ ਮਿੰਟ ਦਾ ਸੀ ਸਾਰਾ, ਉਹ ਯਾਦ ਹੋਵੇ?
ਅਸਲ 'ਚ ਉਹਨਾਂ ਨੇ ਕੀ ਕੀਤਾ, ਜਦੋਂ ਜਿੱਦਾਂ ਦੇ ਸੱਜ ਕੇ ਆਏ ਸੀ ਬੱਚੇ ਜਿਹੜੇ ਉਹਨਾਂ ਵਰਗੇ, ਉਹਨਾਂ ਨੂੰ ਪਿਕ ਕੀਤਾ।
ਹਾਂਜੀ
ਚਾਰ ਬੱਚੇ ਸੀਗੇ, ਉਹਨਾਂ ਨੂੰ ਫਿਰ ਸਟੇਜ 'ਤੇ ਪਿੱਛੇ ਖੜ੍ਹਾਈ ਰੱਖਿਆ।
ਜੀ
ਫਿਰ ਜਦੋਂ ਟਾਈਮ ਆਇਆ ਤਾਂ ਉਹ ਦਲਜੀਤ ਭਾਜੀ ਆਪ ਫੜ ਕੇ ਲੈ ਕੇ ਗਏ ਸਟੇਜ 'ਤੇ ਇਹਨਾਂ ਨੂੰ, ਅਤੇ ਵਰਦਾਨ ਵੀ ਉਹਨਾਂ ਦੇ ਵਿੱਚ ਸੀ। ਫਿਰ ਉਹਨਾਂ ਨੇ ਆਪਣੀ ਲਾਈਫ ਬਾਰੇ ਦੱਸਿਆ 1.5-2 ਮਿੰਟ ਨਾ, ਕਿ ਲੋਕ ਸੋਚਦੇ ਆ ਕਿ ਮੈਂ ਅੱਜ ਹੀ ਸੋਲਡ ਆਊਟ ਕਰਨ ਲੱਗ ਗਿਆ show, it's been a long journey, ਕਿ ਮੈਨੂੰ 22 ਸਾਲ ਹੋ ਗਏ ਅਤੇ ਇਸ ਪ੍ਰੋਫੈਸ਼ਨ 'ਚ ਅਤੇ ਇੰਨੀ ਮਿਹਨਤ ਕਰਕੇ ਆਇਆ ਤਾਂ ਅੱਜ ਇੱਥੇ ਤੱਕ ਪਹੁੰਚਿਆ।
ਜੀ,
ਕਹਿੰਦੇ ਲੇਕਿਨ ਇਹਨਾਂ ਬੱਚਿਆਂ ਨੂੰ ਮੈਂ ਇਸੇ ਕਰਕੇ ਲੈ ਕੇ ਆ ਰਿਹਾ ਸਟੇਜ 'ਤੇ ਕਿ ਇਹਨਾਂ ਨੂੰ ਇਹ ਝਾਕਾ ਜਿਹਾ ਖੁੱਲ੍ਹ ਜੇ, ਕਿ ਇਹਨਾਂ ਨੂੰ ਇਹ ਨਾ ਲੱਗੇ ਕਿ ਬਈ it's big deal.
ਕਿਆ ਬਾਤ ਹੈ।
ਤਾਂ ਹੀ ਕਹਿੰਦੇ ਮੈਂ ਇਹਨਾਂ ਬੱਚਿਆਂ ਨੂੰ ਬੁਲਾਇਆ ਸਟੇਜ 'ਤੇ ਅਤੇ ਕਿ ਇਹ ਇਹਨਾਂ ਦੇ ਦਿਮਾਗ 'ਚੋਂ ਇਹ ਝਾਕਾ ਜਿਹਾ ਖੁੱਲ੍ਹ ਜੇ। ਅਤੇ
ਤੁਹਾਨੂੰ ਦਲਜੀਤ ਦੁਸਾਂਝ ਨੂੰ ਮਿਲਣ ਦਾ ਮੌਕਾ ਮਿਲਿਆ ਸੀ ਨੇੜੇ? ਕੋਈ ਗੱਲਬਾਤ ਹੋਈ ਤੁਹਾਡੀ, ਤੁਹਾਡੀ ਗੱਲਬਾਤ ਹੋਈ ਕਿਸੇ ਦੀ ਜਾਂ ਤੁਹਾਡੀ ਕਿਸੇ ਦੀ ਗੱਲਬਾਤ ਹੋਈ ਹੋਵੇ?
ਨਹੀਂ, ਮੇਰੀ ਕੰਗ ਭਾਜੀ ਨਾਲ ਹੀ ਗੱਲ ਹੋਈ ਆ 1-1.5 ਮਿੰਟ, ਤਾਂ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਇਹਦੇ ਪਿੰਨਾਂ ਬਹੁਤ ਲੱਗੀਆਂ, ਕਈ ਵਾਰ ਦਲਜੀਤ ਭਾਜੀ ਪੱਗ ਸੈੱਟ ਕਰਦੇ ਹੁੰਦੇ ਆ ਅਤੇ ਕਿਤੇ ਪਿੰਨ ਨਾ ਲੱਗ ਜਾਣ, ਅਤੇ ਲੱਕੀਲੀ ਉਹਨਾਂ ਨੇ ਸੈੱਟ ਵੀ ਕੀਤੀ ਅਤੇ ਬਚਾਅ ਹੋ ਗਿਆ।
ਹਾਂਜੀ, ਅੱਛਾ ਜੀ, ਕਿਆ ਬਾਤ ਹੈ।
ਅਤੇ ਕਿਉਂਕਿ ਇਹਦਾ ਤੁਰਲਾ ਥੋੜ੍ਹਾ ਲੰਬਾ ਸੀਗਾ ਅਤੇ ਉੱਥੇ ਜਾ ਕੇ ਵੀ ਇਹ ਸ਼ਾਈ ਨਹੀਂ ਹੋਇਆ। ਤਾਂ ਉੱਥੇ ਜੇ ਤੁਹਾਨੂੰ ਵੀਡੀਓ ਦੇਖੋ।
ਅੱਛਾ ਜੀ, ਅੱਜ ਕਿਵੇਂ ਸ਼ਾਈ ਹੋ ਰਹੇ? ਕੁਛ ਬੋਲੋ, ਕੁਛ ਬੋਲ ਸਕਦੇ? ਕੁਛ ਵੀ ਸੁਣਾਓ ਫਿਰ ਤੁਸੀਂ
ਕੋਈ ਸੁਣਾ ਦੇ, ਬੋਲੀ ਸੁਣਾ ਦੇ,
ਕੋਈ। ਅੱਛਾ, ਬੋਲੀ ਬੋਲੀ ਸੁਣਾ ਦਿਓ, ਸ਼ਾਬਾਸ਼।
ਚਲੋ
ਹਾਂ, ਸੁਣਾਓ, ਸ਼ਾਬਾਸ਼।
ਸ਼ੁਰੂ ਕਰ ਕੋਈ
ਕੁਛ ਵੀ, ਕੁਛ ਵੀ ਸੁਣਾਓ।
ਥੋੜ੍ਹੀ ਥੋੜ੍ਹੀ।
ਚਿੱਟਾ ਕਬੂਤਰ ਨੇ ਉਡਾਰ ਛੋੜਿਆ, ਮਾਹੀਆ ਤੇਰੇ ਪਿਆਰ ਸਾਨੂੰ ਮਾਰ ਛੋੜਿਆ। ਚਿੱਟਾ ਕਬੂਤਰ ਨੇ ਉਡਾਰ ਛੋੜਿਆ, ਮਾਹੀਆ ਤੇਰੇ ਪਿਆਰ ਸਾਨੂੰ ਮਾਰ ਛੋੜਿਆ।
ਇਹ ਗੈਰੀ ਬਸੀ ਦੇ, ਕਿਉਂਕਿ ਉਹਨਾਂ ਤੋਂ ਹੀ ਮੈਂ ਭੰਗੜਾ ਸਿੱਖ ਰਿਹਾ ਅਤੇ ਉਹ ਬੋਲੀਆਂ ਨਾਲ ਪਾਉਂਦੇ ਹੁੰਦੇ ਨੇ, ਇਹਨੂੰ ਸ਼ੌਂਕ ਆ, ਅਤੇ ਫਿਰ ਉਹ ਉਹਨਾਂ ਦੀ ਵੀਡੀਓ ਜੇ ਬਣੀ ਆ ਅਤੇ ਉਹ ਦੇਖ ਦੇਖ ਕੇ ਨਾ ਯਾਦ ਕਰਦਾ ਰਹਿੰਦਾ।
ਅੱਛਾ ਜੀ,
ਅਤੇ
ਹੋਰ ਸੁਣਾਵਾਂ?
ਹਾਂਜੀ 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 ਹਾਂਜੀ।
ਮਾਹੀਆ ਦੇ ਮਾਹੀਆ ਚੱਲ ਮੇਲੇ ਨੂੰ ਚੱਲੀਏ, ਮਾਹੀਆ ਦੇ ਮਾਹੀਆ ਚੱਲ ਮੇਲੇ ਨੂੰ ਚੱਲੀਏ। ਬਸ।
ਬਸ ਤੁਸੀਂ ਕੁਛ ਕੋਈ ਬੋਲੀ ਤੁਹਾਨੂੰ ਆਉਂਦੀ?
ਕੀ? ਨਹੀਂ।
ਮਾਹੀਆ।
ਨਾ।
ਇਹਨੂੰ ਆਨੰਦ ਸਾਹਿਬ ਦਾ ਪਾਠ ਆਉਂਦਾ ਅਤੇ ਉੱਦਾਂ ਇਹ ਐਂਕਰਿੰਗ ਕਰਦੀ ਰਹਿੰਦੀ ਹੈ ਸਕੂਲ 'ਚ, ਪੰਜਾਬੀ ਸਕੂਲ 'ਚ, ਅਤੇ ਬਟ ਅੱਜ ਤੁਹਾਡੇ ਸਾਹਮਣੇ ਸ਼ਾਇਦ।
ਅੱਛਾ ਜੀ, ਅੱਛਾ। ਇਹ ਬੱਚੇ ਦੋਨੋਂ ਇੱਥੋਂ ਦੀ ਬੋਰਨ ਨੇ ਜੀ?
ਨਹੀਂ ਜੀ, ਹਾਂਜੀ, ਦੋਨੋਂ ਬੱਚੇ ਇੱਥੇ ਦੇ ਬੋਰਨ ਆ।
ਹਾਂਜੀ
ਅਤੇ ਇਹ ਜਦੋਂ ਗਿਆ ਸ਼ੋਅ 'ਤੇ 6 ਸਾਲ ਦਾ ਸੀ ਅਤੇ ਬੇਟੀ 12 ਸਾਲ ਦੀ ਸੀ, ਅਤੇ ਹੁਣ ਇਹ ਪੰਜਾਬੀ ਸਕੂਲ ਇੱਥੇ ਰੋਜ਼ਵੈਲ ਪੰਜਾਬੀ ਸਕੂਲ 'ਚ ਪੜ੍ਹ ਰਹੇ ਨੇ, ਅਤੇ 6th grade 'ਚ ਆ ਅਤੇ ਇਹ ਸੈਕਿੰਡ ਗ੍ਰੇਡ 'ਚ ਆ।
ਜੀ,
8th grade.
ਨਹੀਂ, ਸਕੂਲ ਦੇ, ਪੰਜਾਬੀ ਸਕੂਲ ਦੇ।
ਪੰਜਾਬੀ ਦੇ, ਠੀਕ।
ਅਤੇ ਯਾ
ਤੇ ਇਹ ਜਿਹੜਾ ਤੁਸੀਂ ਉਹਨਾਂ ਨਾਲ ਗੱਲਬਾਤ ਮੌਕਾ ਮਿਲੀ, ਫਿਰ ਉਹ ਜਿਹੜੀ ਉਸ ਵੇਲੇ ਦੀ ਕੋਈ ਵੀਡੀਓ ਸੀਗੀ ਵੀ ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦਾ ਮੀਡੀਆ ਹੈਂਡਲ ਹੈਗਾ, ਟਵਿੱਟਰ ਵਗੈਰਾ ਜਾਂ ਫਿਰ ਕਿਸੇ ਵੀ ਉਹਨਾਂ ਨੇ ਸ਼ੇਅਰ ਕੀਤਾ ਸੀਗਾ?
ਇਹ ਤਾਂ ਵਨ ਹਾਫ ਮੈਂ ਦੱਸ ਰਿਹਾ ਹਜੇ ਫਿਲਹਾਲ, ਉਹ ਅਗਲਾ ਬਾਅਦ ਚ ਦੱਸਦਾ। ਟਵਿੱਟਰ ਹੈਂਡਲ ਤੇ ਪਲੱਸ ਉਹਨਾਂ ਦੇ ਭਾਜੀ ਦੇ ਜਿਹੜੇ ਆਪਣੇ ਸੋਸ਼ਲ ਮੀਡੀਆ ਦਾ, ਫੇਸਬੁੱਕ ਦਾ ਜਾਂ ਜਾਣੀ ਉਹਨਾਂ ਨੇ ਘੱਟੋ ਘੱਟ ਵੀ 9-10 ਫੋਟੋਆਂ ਇਹਦੀਆਂ ਪਾਈਆਂ, ਜਿਹਦੇ ਚ ਇਕੱਲੇ ਇਹ ਦੋਨੋਂ ਹੀ ਆ।
ਭੈਣ ਭਾਈ?
ਨਾ, ਦਲਜੀਤ ਭਾਜੀ ਤੇ ਇਹ।
ਅੱਛਾ ਜੀ।
ਯਾ, ਉਹਨਾਂ ਨੇ
ਫਿਰ ਤੇ ਮਸ਼ਹੂਰ ਹੋ ਗਏ ਸਰਦਾਰ ਸਾਹਿਬ।
<laughs> ਯਾ।
ਤੁਹਾਨੂੰ ਕਿਵੇਂ ਲੱਗਿਆ ਜੀ?
ਤੁਹਾਡੇ ਕੋਲ ਬੈਠੇ ਆ ਤਾਂ ਮਸ਼ਹੂਰ ਹੀ ਆ।
ਨਹੀਂ, ਦਲਜੀਤ ਦੁਸਾਂਝ ਦੇ ਨਾਲ ਤੁਸੀਂ ਜਦੋਂ ਫੋਟੋ ਖਿਚਾਈ ਜਾਂ ਤੁਹਾਡੀ ਫੋਟੋ ਆਈਆਂ, ਤੁਹਾਨੂੰ ਕਿੱਦਾਂ ਲੱਗਿਆ ਸੀਗਾ? How you feel?
Happy.
Happy ਤਾਂ ਤੁਹਾਡੇ ਡੈਡੀ ਹੈ। ਹਾਂਜੀ, ਹੋਰ ਤਾਂ ਕੋਈ ਖਾਸ ਗੱਲ?
ਤੇ ਉਹਨਾਂ ਨੇ ਫਿਰ ਇੱਕ ਗਾਣੇ ਤੇ ਇਹਨਾਂ ਤੋਂ ਸੌਂਗ ਜ਼ਿਆਦਾ ਮੇਰੇ ਖਿਆਲ 'ਚ ਇਹਨੇ ਇਹ ਵੀ, ਕਿਉਂਕਿ ਇਹ ਤੋਂ ਛੋਟਾ ਬੱਚਾ ਵੀ ਇੱਕ ਸੀਗਾ, ਤੇ ਉਹਨਾਂ ਨੂੰ ਉਹਨਾਂ ਨੇ ਮਾਈਕ ਦਿੱਤਾ ਕਿ ਕੁਛ ਬੋਲ। ਤੇ ਇਹ ਫਿਰ ਉਸ ਬੱਚੇ ਦੀ ਹੈਲਪ ਕਰ ਰਿਹਾ ਸੀਗਾ। ਇਹਨੇ ਖੁਦ ਨਹੀਂ ਮਾਈਕ ਤੇ ਜਾ ਕੇ ਬੋਲਿਆ, ਉਹਦੇ ਕੰਨ 'ਚ ਬੋਲਿਆ ਕਿ ਸਤਿ ਸ੍ਰੀ ਅਕਾਲ ਕਹਿ।
ਅੱਛਾ ਜੀ।
ਤੇ ਉਹ ਬੜੇ ਇੰਪ੍ਰੈਸ ਹੋਏ।
ਉੱਥੇ ਤਾਂ ਉਹਨੂੰ ਤੂੰ ਐਡਵਾਈਸ ਦੇ ਰਿਹਾ ਸੀ ਸਤਿ ਸ਼੍ਰੀ ਅਕਾਲ।
ਇਹਨੂੰ
ਅੱਜ ਕੀ ਹੋਇਆ ਫਿਰ? ਅੱਜ ਕਿਉਂ ਨਹੀਂ ਬੋਲਦੇ?
ਇਹਨੂੰ 90,000 ਕਰਾਊਡ ਚਾਹੀਦਾ ਨਾ, ਤਾਂ ਇਹ ਐਕਟਿਵ ਹੁੰਦਾ।
ਅੱਛਾ, ਏਡਾ ਵੱਡਾ ਇਕੱਠ ਚਾਹੀਦਾ, ਅੱਜ ਆਪਾਂ ਥੋੜ੍ਹੇ
ਜਾਂ ਉੱਥੇ ਤੁਸੀਂ ਦੇਖੋਗੇ, ਵੀਡੀਓ ਦੇਖੋਗੇ, ਸੋਸ਼ਲ ਮੀਡੀਆ ਤੇ ਪਈਆਂ, ਕੋਈ ਮਾੜਾ ਵੀ ਇਹਨੇ ਝਿਜਕਿਆ ਨਹੀਂ, ਸ਼ਾਈ ਨਹੀਂ ਕੀਤਾ ਤੇ ਗੁੱਡ ਪਰਫਾਰਮ ਕੀਤਾ ਇਹਨੇ।
ਤੁਹਾਨੂੰ ਕਿਵੇਂ ਲੱਗਿਆ ਸਾਰਾ ਫਿਰ ਜਦੋਂ ਸਾਰਾ ਕੁਝ ਹੁੰਦਾ?
ਉਸ ਤੋਂ ਬਾਅਦ 'ਚ ਇਹ ਸਟੇਜ ਤੋਂ ਆ ਗਏ, ਚਾਰ ਬੱਚਿਆਂ ਨੂੰ ਉਹਨਾਂ ਨੇ ਇੱਕ ਗਾਣਾ ਗਾ ਕੇ ਫਿਰ ਵਾਪਸ ਭੇਜਤਾ, ਲੇਕਿਨ ਇਹ ਰੋਣ ਲੱਗ ਗਿਆ।
ਉਹ ਕਿਉਂ?
ਤੇ ਇਹ ਲੋਕੀ ਜੋ ਦੇਖਿਆ ਇਹਨੂੰ ਵਾਪਸ ਆਉਂਦੇ ਨੂੰ ਕਿ ਬਈ ਦਲਜੀਤ ਕੋਲ ਜਾ ਕੇ ਆਇਆ, ਸਟੇਜ ਤੇ ਜਾ ਕੇ ਆਇਆ, ਇਹਨਾਂ ਫੋਟੋ ਕਰਾਉਣ, ਇਹ ਅੱਖਾਂ 'ਚੋਂ ਕਿਤੇ ਹੰਝੂ, ਕਿਤੇ ਰੋਵੇ, ਕਹਿੰਦਾ ਮੈਂ ਤਾਂ ਉੱਥੇ ਅੱਜ ਕਰਨਾ।
ਹਾਂਜੀ, ਹੋਰ ਕਰਨਾ ਸੀ।
ਤੇ ਜਾਣੀ ਟੂ ਮੱਚ ਦੂਜਾ ਕੀਤਾ ਇਹਨੇ। ਤੇ ਮੈਂ ਫਿਰ ਇਹਨੂੰ ਬਾਥਰੂਮ 'ਚ ਲੈ ਕੇ ਗਿਆ, ਇਹਦਾ ਮੂੰਹ ਵਗੈਰਾ।
ਅੱਛਾ, ਫਿਰ ਕੋਈ ਇਹਨੂੰ ਕੋਈ ਗਿਫਟ ਵੀ ਦਵਾਇਆ ਕਿ ਨਹੀਂ ਤੁਹਾਨੂੰ, ਸਪੈਸ਼ਲ ਕੋਈ ਸਪੈਸ਼ਲ ਟਰੀਟ ਕੀਤਾ ਹੋਵੇ, ਹੈ ਨਾ, ਵੀ ਕਿਉਂਕਿ ਐਡੀ ਵੱਡੀ ਸਟੇਜ ਤੇ ਤੁਸੀਂ ਦਲਜੀਤ ਦੁਸਾਂਝ ਦੇ ਨਾਲ ਗਾ ਕੇ ਆਏ ਸੀਗੇ, ਕੋਈ ਸਪੈਸ਼ਲ ਪਾਰਟੀ ਹੋਈ ਸੀ ਘਰੇ ਕਿ ਨਹੀਂ? ਹਾਂਜੀ।
ਸੇਡ।
ਨਹੀਂ।
ਹਾਂਜੀ।
ਸਪੈਸ਼ਲ ਟਰੀਟ?
ਹਾਂਜੀ।
ਮੈਂ ਕਹੂੰਗੀ ਕਿ ਵਰਦਾਨ ਹੁਣੀ ਨੂੰ ਜਦੋਂ ਸਟੇਜ ਦੇ ਥੱਲੇ, ਲਾਈਕ ਜਿਹੜੀ ਪਲੇਟਫਾਰਮ ਹੈ ਥੱਲੇ ਵੀ ਜਾਂਦੀ ਹੈ ਐਗਜ਼ਿਟ ਕਰਨ ਲਈ, ਤੇ ਵਰਦਾਨ ਨੂੰ ਉੱਥੇ ਵੀ ਲਾਈਕ ਨਾਲ ਲੈ ਕੇ ਗਏ ਸੀਗੇ ਦਲਜੀਤ ਹੁਣੀ, ਤੇ ਆਈ ਵੁੱਡ ਸੇ ਕਿ ਉਹ ਬਹੁਤ ਵੱਡੀ ਟਰੀਟ ਆ।
ਯਾਨੀ ਕਿ ਦਲਜੀਤ ਭਾਜੀ ਨੇ ਬਹੁਤ ਵੱਡੀ ਟਰੀਟ ਦੇ ਦਿੱਤੀ, ਕਿਉਂਕਿ ਜਦੋਂ ਇਹ ਆ ਗਏ ਨਾ ਉਸ ਤੋਂ ਬਾਅਦ 'ਚ, ਤੇ ਲਾਸਟ ਦੇ ਸਿਰਫ 3-4 ਮਿੰਟ ਰਹਿੰਦੇ ਸ਼ੋਅ ਖਤਮ ਹੋਣ ਨੂੰ, ਤਾਂ ਉਹਨਾਂ ਦੀ ਫੇਰ ਨਿਗਾਹ ਇਹ 'ਤੇ ਪੈ ਗਈ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਇਹਨੂੰ ਇਸ਼ਾਰਾ ਕੀਤਾ, ਵੀਡੀਓ 'ਚ ਵੀ ਤੁਸੀਂ ਦੇਖੋਗੇ, ਤੇ ਇਹਨੂੰ ਬੁਲਾਇਆ ਤੇ ਮੈਂ ਫਿਰ ਇਹਨੂੰ, ਕਿਉਂਕਿ ਮੈਂ ਮੋਢੇ 'ਤੇ ਚੱਕਿਆ ਸੀਗਾ, ਤੇ ਮੈਂ ਫਟਾਫਟ ਲੈ ਕੇ ਗਿਆ ਤੇ ਸਿਕਿਉਰਿਟੀ ਵਾਲਾ ਕਹਿੰਦਾ, "ਨੋ, you can't ਗੋ," ਕਿਉਂਕਿ ਥੱਲੇ ਵਾਲੀ ਟਿਕਟਾਂ 'ਤੇ ਨਹੀਂ ਜਾ ਸਕਦੇ।
ਜੀ। ਅੱਛਾ ਜੀ। ਹੂੰ। ਹਾਂਜੀ।
ਤੇ ਉਹਨੇ ਮੈਨੂੰ ਵਾਪਸ ਭੇਜਤਾ। ਤੇ ਦੁਬਾਰਾ ਫਿਰ ਦਲਜੀਤ ਭਾਜੀ ਆਏ, ਉਹਨਾਂ ਨੇ ਸ਼ੋਅ ਕੀਤਾ, ਉਹਦੇ ਕੰਗ ਭਾਜੀ ਤੇ ਉਹਨਾਂ ਦਾ ਕਰੂ ਜਿਹੜਾ ਸਾਰਾ ਭੱਜਿਆ ਆ, ਉਹ ਮੇਰੇ ਤੋਂ ਫਿਰ ਚੱਕ ਹੀ ਲੈ ਗਏ ਫਟਾਫਟ।
ਅੱਛਾ ਜੀ। ਕੀ ਬਾਤ ਹੈ।
ਲਾਸਟ 3 ਮਿੰਟ ਮੇਰੇ ਖਿਆਲ ਰਹਿੰਦੇ ਸੀ, ਇਹ ਦੁਬਾਰਾ ਫੇਰ ਸਟੇਜ 'ਤੇ ਗਿਆ।
ਜੀ।
ਤੇ I don't know ਉਦੋਂ ਇਹਨੇ ਕੀ ਕੀਤਾ, ਜਿੱਦਾਂ ਹੁਣ ਇਹ ਥੋੜ੍ਹਾ ਬਹੁਤਾ ਸ਼ਾਈ ਕਰ ਰਿਹਾ।
ਹਾਂਜੀ।
ਉਹ ਭਾਜੀ ਨੇ ਇੱਦਾਂ ਮਾੜਾ ਜਿਹਾ ਹੱਥ ਲਾਇਆ, ਜਦੋਂ ਇਹਨੂੰ ਲੈ ਕੇ ਗਏ, ਫੜ ਕੇ ਲੈ ਕੇ ਗਏ ਤੇ ਬੈਠ ਕੇ ਜਰਾ ਜਿਹਾ ਸਟੇਜ 'ਤੇ ਹੱਥ ਲਾਇਆ ਤੇ ਉਹਦੀ ਇਹ ਸਟੈਪ ਕਰਨ ਲੱਗ ਗਿਆ।
ਹਾਂਜੀ।
ਇਹਦੇ ਸਟੈਪ ਦੇਖ ਕੇ ਜਿਹੜੇ ਪਿੱਛੇ ਨੱਚ ਰਹੇ ਸੀ, ਉਹਨਾਂ ਨੇ ਵੀ ਸਟੈਪ ਮਿਲਾ ਲਏ। ਜਾਣੀ ਕਿ ਲੋਕਾਂ ਨੂੰ ਇਹ, ਜਿੰਨਿਆਂ ਨਾਲ ਵੀ ਮੇਰੀ ਗੱਲ ਹੋਈ ਆ, ਦੋਸਤਾਂ ਨਾਲ, ਮਿੱਤਰਾਂ ਨਾਲ, ਉਹ ਕਹਿੰਦੇ, ਇਹ ਕਦੋਂ ਰਿਹਰਸਲ ਕੀਤੀ ਤੁਸੀਂ ਦਲਜੀਤ ਨਾਲ, ਕਦੋਂ ਇਹ ਸਟੈਪ ਸਿੱਖੇ ਇੱਦਾਂ? ਮੈਂ ਕਿਹਾ ਇਹਨੇ ਤਾਂ ਆਪਣੇ ਕੋਲੋਂ ਕੀਤਾ ਜੋ ਵੀ ਕੀਤਾ, I don't know, ਅਸੀਂ ਤਾਂ ਕਦੇ।
ਪਰ ਉਂਝ ਇਹ ਭੰਗੜਾ ਦਾ ਸਿੱਖਿਆਰਥੀ ਸਿੱਖਦਾ ਹੈਗਾ?
ਹਾਂਜੀ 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 ਹੁਣੇ ਸ਼ੁਰੂ ਕੀਤਾ ਇਸ ਸਾਲ ਲਈ ਇਹ ਭੰਗੜਾ ਸਿੱਖ ਰਿਹਾ ਤੇ ਇਹਨੇ ਸਕੂਲ 'ਚ ਵੀ ਪਰਫੋਰਮ ਕੀਤਾ ਆਪਣੇ, ਜਾਣੀ ਰੈਗੂਲਰ ਸਕੂਲ 'ਚ ਵੀ ਤੇ ਪੰਜਾਬੀ ਸਕੂਲ 'ਚ ਵੀ ਪਰਫੋਰਮ ਕੀਤਾ।
ਅੱਛਾ ਜੀ। ਤੇ ਨਾਲ ਫਿਰ ਤੁਸੀਂ ਇਹਨਾਂ ਨੂੰ ਆਪਣੇ ਪੂਰੇ ਕਲਚਰ ਦੇ ਨਾਲ, ਧਰਮ ਦੇ ਨਾਲ ਵੀ ਪੂਰਾ ਜੋੜਿਆ ਹੋਇਆ।
ਇਹ ਜੀ ਹਾਰਮੋਨੀਅਮ ਵੀ ਸਿੱਖ ਰਹੇ ਦੋਨੋਂ ਬੱਚੇ ਤੇ ਇਹ ਤਬਲਾ ਵੀ ਸਿੱਖਦਾ ਆ।
ਅੱਛਾ ਜੀ। ਕਿਆ ਬਾਤ ਹੈ, ਕਿੰਨਾ ਕੁ ਸਿੱਖਦੇ ਆ ਤੇ ਭੰਗੜਾ ਵੀ ਸਿੱਖਦੇ ਆ।
ਤੇ ਭੰਗੜਾ ਸਿੱਖਦਾ ਤੇ ਉੱਥੇ ਢੋਲ ਵੀ ਸਿੱਖਣ ਲੱਗ ਗਿਆ ਹੁਣ ਜਿਹੜਾ।
ਬੱਲੇ। ਤੇ ਇਹਦੀ ਉਮਰ ਕਿੰਨੀ ਹੈ?
ਇਹ ਹੁਣ 7 ਸਾਲ ਦਾ ਹੋਇਆ 3 ਮਹੀਨੇ ਪਹਿਲਾਂ।
ਕਿਆ ਬਾਤ ਹੈ।
ਤੇ ਇਹਨੂੰ ਯਾਨੀ ਬਹੁਤ ਸ਼ੌਂਕ ਆ ਮਿਊਜ਼ਿਕ ਦਾ। ਬੇਟੀ ਵੀ।
ਤੁਹਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਾਹੌਲ ਹੈਗਾ ਵੀ ਜਾਂ ਤੁਸੀਂ ਮਿਊਜ਼ਿਕ ਨਾਲ, ਸੰਗੀਤ ਨਾਲ ਜੁੜੇ ਹੋ?
ਮੈਂ ਨਹੀਂ, ਮੈਂ ਇੱਦਾਂ ਦਾ ਕੁਛ ਨਹੀਂ ਕੀਤਾ ਇਸ ਲਾਈਫ ਟਾਈਮ 'ਚ, ਲੇਕਿਨ ਮੇਰੇ ਡੈਡੀ, ਮੇਰੇ ਫਾਦਰ, ਉਹ ਕਾਫੀ ਐਕਟਿਵ ਰਹੇ ਆ ਮਿਊਜ਼ਿਕ ਲਈ ਜਾਂ ਸਟੇਜ 'ਤੇ ਜਾਣ ਲਈ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਪਾਰਟੀਸਪੇਟ ਕੀਤਾ, ਗਾਣੇ ਵੀ ਗਾਏ ਆ।
ਅੱਛਾ। ਤੇ ਫਿਰ ਉਹ ਘਰ 'ਚ ਥੋੜ੍ਹਾ ਬਹੁਤਾ ਅਸਰ ਫਿਰ ਜੈਨੇਟਿਕ ਤੌਰ ਤੇ ਪਿਆ।
ਹਾਂ, ਮੈਨੂੰ ਲੱਗ ਰਿਹਾ ਇਸੇ ਕਰਕੇ ਇਹ ਥੋੜ੍ਹਾ ਜਿਹਾ ਐਕਟਿਵ ਆ ਦੋਨੋਂ। ਅਤੇ
ਕੋਈ ਖਾਸ ਗੱਲ ਜਿਹੜੀ ਲਾਸਟ ਵਿੱਚ ਕਹਿਣਾ ਚਾਹੋ ਤੁਸੀਂ?
ਬਸ ਜੀ, ਇਹ ਜਿੱਦਾਂ ਇਹਨਾਂ ਨੇ ਸਾਰਾ ਇੱਦਾਂ ਲੱਗ ਰਿਹਾ ਕਿ ਜਿੱਦਾਂ ਇਹਨਾਂ ਨੂੰ ਪਤਾ ਸੀ, ਮੈਨੂੰ ਨਹੀਂ ਪਤਾ ਸੀ ਕਿ ਜਿੱਦਾਂ ਇਹ ਬੱਚੇ ਨੂੰ ਪਤਾ ਸੀ ਕਿ ਮੈਂ ਪਹੁੰਚ ਜਾਣਾ ਉੱਥੇ ਦਲਜੀਤ ਸ਼ੋਅ 'ਤੇ ਜਾਂ ਸਟੇਜ 'ਤੇ ਚੱਲ ਜਾਣਾ। ਜਿੱਦਾਂ ਇੱਕ ਵਾਰੀ ਵਾਪਸ ਵੀ ਆ ਗਿਆ, ਉਸ ਤੋਂ ਬਾਅਦ 'ਚ ਵੀ ਇਹਨੂੰ ਪਤਾ ਸੀ। ਸਾਨੂੰ ਤਾਂ ਇਹ ਸੀ ਕਿ ਡਨ ਹੋ ਗਿਆ, ਇੱਕ ਵਾਰੀ ਚੱਲ ਗਿਆ, that's enough.
ਅੱਛਾ, ਫਿਰ ਵੀ
ਲੇਕਿਨ ਦੁਬਾਰਾ ਜਦੋਂ ਬੁਲਾਇਆ, ਉਹ ਸਾਡੀ ਇਮੈਜੀਨੇਸ਼ਨ ਤੋਂ ਬਾਹਰ ਸੀ ਕਿ ਵੀ ਇੱਦਾਂ, I never imagine that. So ਬਹੁਤ ਵਧੀਆ ਸੀ।
ਅੱਗੇ ਫਿਊਚਰ ਦੇ ਵਿੱਚ ਜੇ ਕਦੇ ਜਿਵੇਂ ਸ਼ੋਅ ਹੁੰਦਾ ਕਿਸੇ ਹੋਰ ਗਾਇਕ ਦੇ ਨਾਲ ਵੀ ਤੁਹਾਡੀ ਇਹ ਤਮੰਨਾ ਹੋਵੇ ਵੀ ਜ਼ਰੂਰ ਕਰਨੇ, ਜੇ ਕਦੇ ਮੌਕਾ ਮਿਲਿਆ, ਕਿਸੇ ਖਾਸ ਜਿਹੜਾ ਗਾਇਕ ਹੋਵੇ?
ਕਰਨ ਔਜਲਾ।
ਕਰਨ ਔਜਲਾ। ਹਾਂਜੀ।
ਤੁਸੀਂ ਕਿਹਨਾਂ ਦੁਬਾਰਾ ਜਾਣਾ ਚਾਹੁੰਦੇ ਸਟੇਜ 'ਤੇ?
ਦਲਜੀਤ।
ਓ ਅੱਛਾ, ਤੁਸੀਂ ਦਲਜੀਤ ਨਾਲ ਹੀ ਰਹਿਣਾ।
No, if Gary Bassi performs, then ਮੈਂ ਗੈਰੀ ਬਾਸੀ ਨਾਲ ਵੀ ਚੱਲ
ਇਹ ਗੈਰੀ ਬਾਸੀ ਕੋਲੋਂ ਸਿੱਖ ਰਿਹਾ, ਤਾਂ ਕਰਕੇ ਉਹਨਾਂ ਦਾ ਬੜਾ ਫੈਨ ਆ ਤੇ ਦਲਜੀਤ ਤਾਂ ਇਹਦਾ ਗੋਡ ਆ ਕਿ ਟੂ ਮੱਚ ਉਹਨਾਂ ਦੇ ਗਾਣੇ ਸੁਣ ਰਿਹਾ ਤੇ ਸਟੈਪ ਦੇਖਦਾ ਰਹਿੰਦਾ ਤੇ ਬਹੁਤ ਜ਼ਿਆਦਾ, ਪਤਾ ਨਹੀਂ ਰੱਬ ਵੱਲੋਂ ਹੀ ਮਿਲਿਆ ਕਿ ਬੱਚਿਆਂ 'ਚ ਟੈਲੈਂਟ ਹੈ ਆਪਣੀ ਪੰਜਾਬੀ ਕਲਚਰ ਨਾਲ ਬਹੁਤ ਜ਼ਿਆਦਾ ਲਗਾਵ ਆ ਇਹਨਾਂ ਨੂੰ ਇਹ।
ਚਲੋ, ਆਪਣੇ ਕਲਚਰ ਦੇ ਨਾਲ ਜੁੜੇ ਹੋਏ। ਫਿਰ ਪੰਜਾਬੀ ਪੜ੍ਹਦੇ ਬੋਲਦੇ ਵੀ ਆ ਘਰੇ? ਹੁਣ ਜਿਵੇਂ ਅੱਜ ਸ਼ਾਈ ਫੀਲ ਕਰਦਾ ਹੈਗਾ ਇਸ ਇੰਟਰਵਿਊ ਦੇ ਦੌਰਾਨ।
ਇਹ ਇੱਥੇ ਆਪਣੇ ਗੁਰਦੁਆਰਾ ਸਾਹਿਬ 'ਚ, ਦਰਬਾਰ ਸਾਹਿਬ 'ਚ ਜਾ ਕੇ ਸ਼ਬਦ ਪੜ੍ਹਦਾ ਰਹਿੰਦਾ। ਇਕੱਲਾ ਪਰਫਾਰਮ ਕਰ ਚੁੱਕਾ ਹੈ, ਗਰੁੱਪ ਨਾਲ ਪਰਫਾਰਮ ਕਰ ਚੁੱਕਾ।
ਐਕਟਿਵ ਇੰਨੇ ਹੋ ਤੇ ਅੱਜ ਕੀ ਹੋਇਆ? ਅੱਜ ਵੀ ਥੋੜਾ ਕੁਛ ਕੋਈ ਖਾਸ?
ਕੋਈ ਸੁਣਾ ਦਿਓ ਕੁਛ।
ਅੱਜ ਨਹੀਂ ਬੋਲਣਾ?
ਜਪਜੀ ਸਾਹਿਬ ਦਾ ਪਾਠ।
ਅੱਛਾ, ਕਰ ਲੈਂਦਾ ਜੀ।
ਇੱਕ ਪੌੜੀ ਸੁਣਾ, ਦੋ ਪੌੜੀ ਸੁਣਾ ਦੇ।
ਚੱਲ ਸੁਣਾ।
ਸੁਣਾ। Yeah, go ahead.
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੀ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨ ਹੋਵਈ ਜੇ ਲਾਹੇ ਰਹਾਲ ਅਵਤਾਰ। ਭੁਖੇ ਭੁਖ ਨ ਉਤਰੀ ਜੇ ਬੰਨਾ ਪੁਰੀਐ ਭਾਰ। ਸੈਨ ਸੈਨ ਭੈ ਲੱਖ ਹੋਏ ਤੇ ਏਕ ਨਾ ਚੱਲੇ ਨਾਲ। ਕਿਵ ਸਚਾਈਆ ਹੋਏ ਜੇ ਕੂੜੇ ਟੁੱਟੇ ਭਾਰ। ਹੁਕਮ ਨ ਜਾਈ ਜਿਨਾ ਜੇ ਨਾਨਕ ਲਿਖਿਆ ਨਾਲ।
ਵਾਹ ਵਾਹ, ਬਹੁਤ ਵਧੀਆ ਜੀ। ਜਿੱਥੇ ਇਹ ਬੱਚੇ ਕਲਚਰ ਦੇ ਨਾਲ ਜੁੜ ਰਹੇ ਆ, ਨਾਲ ਆਪਣੇ ਧਰਮ ਦੀਆਂ ਰਹੁ ਰੀਤਾਂ ਬਾਰੇ ਵੀ, ਜਿਵੇਂ ਸ਼ਬਦ ਕੀਰਤਨ, ਅਰਦਾਸ ਤੇ ਨਾਲ ਪਾਠ ਕਰਨਾ, ਉਸ ਨੂੰ ਵੀ ਆਪਣਾ ਜੀਵਨ ਦਾ ਇੱਕ ਅੰਗ ਬਣਾਇਆ। ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਤੇ ਐਪਰੀਸ਼ੀਏਟ ਵੀ ਕਰਦੇ ਹਾਂ, ਤੁਸੀਂ ਆਪਣੇ ਨੰਨੇ ਮੁੰਨੇ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਹੋਇਆ।
ਯਾ, thank you ਜੀ। ਇੱਕ ਤਾਂ thanks ਕਰਦਾ ਕਿ ਅਸੀਂ ਘਰ ਦੇ ਕੋਲ ਹੀ ਸਾਡੇ ਗੁਰਦੁਆਰਾ ਸਾਹਿਬ ਆ ਤੇ ਬੱਚੇ ਸੰਡੇ ਨੂੰ ਆਉਂਦੇ ਆ, ਪੰਜਾਬੀ ਸਿੱਖਦੇ ਆ, ਫਰਾਈਡੇ ਨੂੰ ਆਉਂਦੇ ਆ, ਗੁਰਮੀਤ ਭਾਜੀ ਕੋਲ ਹਾਰਮੋਨੀਅਮ ਸਿੱਖਦੇ ਆ, ਤਬਲਾ ਸਿੱਖਦੇ ਆ। ਇਹ ਮੇਨ ਚੀਜ਼ ਆ ਕਿ ਬਈ ਅਵੇਲੇਬਿਲਟੀ ਹੈ, ਤਾਂ ਕਰਕੇ ਹੀ ਬੱਚਿਆਂ ਦੇ ਟੈਲੈਂਟ ਇਸ ਪਾਸੇ ਨੂੰ ਗਰੋ ਹੋ ਰਹੇ ਆ।
ਤੁਹਾਡਾ ਬਹੁਤ ਧੰਨਵਾਦ ਜੀ।
Thank you ਜੀ।
ਸਾਡੇ ਚੈਨਲ ਨਾਲ ਗੱਲਬਾਤ ਕਰਨ ਲਈ thank you very much.
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਖੁਸ਼ ਹੋ।